ਚੱਲਦੀ ਟਰੇਨ ਵਿੱਚ ਲਿਆ ਕੁੜੀ ਨੇ ਜਨਮ, ਸਵਾਰੀਆਂ ਨੇ ਮੌਕੇ ਤੇ ਕਰਤਾ ਆ ਕੰਮ। ਅਕਸਰ ਹੀ ਕਈ ਵਾਰ ਲੋਕ ਇਹੋ ਜਿਹਾ ਕੰਮ ਕਰ ਦਿੰਦੇ ਨੇ ਜੋ ਕਿ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਹੁੰਦਾ ਏ, ਜਿਵੇਂ ਕਿ ਇਸ ਟਰੇਨ ਵਿੱਚ ਹੋਇਆ। ਦਰਅਸਲ ਇਸ ਟਰੇਨ ਵਿੱਚ ਇੱਕ ਗਰਭਵਤੀ ਮਹਿਲਾ ਸਫ਼ਰ ਕਰ ਰਹੀ ਸੀ, ਪਰ ਅਚਾਨਕ ਹੀ ਉਸ ਦੇ ਦਰਦ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਮੌਕੇ ਤੇ ਹੀ ਰੇਲਵੇ ਕਰਮਚਾਰੀਆਂ ਅਤੇ ਇੱਕ ਨਰਸ ਨੇ ਇਸ ਔਰਤ ਦੀ ਰੇਲ ਵਿੱਚ ਹੀ ਡਿਲੀਵਰੀ ਕਰਵਾ ਦਿੱਤੀ ਅਤੇ ਇਸ ਔਰਤ ਨੇ ਇੱਕ ਬੱਚੀ ਨੂੰ ਜਨਮ ਦਿੱਤਾ। ਇਸ ਗਰੀਬ ਪਰਿਵਾਰ ਦੀ ਮਦਦ ਲਈ ਟਰੇਨ ਵਿੱਚ ਸਵਾਰ ਲੋਕਾਂ ਨੇ ਕਿਸੇ ਨੇ 100, ਕਿਸੇ ਨੇ 50, ਸਾਰਿਆਂ ਨੇ ਇਸ ਪਰਿਵਾਰ ਨੂੰ ਪੈਸੇ ਇਕੱਠੇ ਕਰਕੇ ਦਿੱਤੇ ਅਤੇ ਕਿਹਾ ਕਿ ਇਹ ਇਸ ਧੀ ਦਾ ਸ਼ਗਨ ਹੈ। ਅਤੇ ਕੁੜੀ ਦੇ ਜਨਮ ਲੈਣ ਤੋਂ ਬਾਅਦ ਸਾਰੀਆਂ ਹੀ ਸਵਾਰੀਆਂ ਤਾੜੀਆਂ ਮਾਰ ਕੇ ਹੈਪੀ ਬਰਥਡੇ ਟੂ you ਕਹਿਣ ਲੱਗੀਆਂ ਅਤੇ ਮੌਕੇ ਤੇ ਇੱਕ ਐਂਬੂਲੈਂਸ ਬੁਲਾ ਕੇ ਇਸ ਪਰਿਵਾਰ ਨੂੰ ਹਸਪਤਾਲ ਪਹੁੰਚਾ ਦਿੱਤਾ। ਬਹੁਤ ਥੋੜੇ ਲੋਕ ਐਦਾਂ ਦੇ ਹੁੰਦੇ ਨੇ ਜੋ ਕਿ ਕਿਸੇ ਗਰੀਬ ਦੀ ਮਦਦ ਕਰਦੇ ਨੇ, ਨਹੀਂ ਤਾਂ ਲਗਭਗ ਹਰ ਕੋਈ ਪਾਸਾ ਵੱਟ ਕੇ ਕੋਲ ਜੀ ਲੰਘ ਜਾਂਦਾ ਏ। ਸੋ ਤੁਹਾਨੂੰ ਇਹਨਾਂ ਲੋਕਾਂ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।